ਲਈ ਲੋਕਾਂ ਦੀ ਜ਼ਮੀਨ ਖੋਹ ਕੇ ਦਲਾਲੀ ਕਰਨਾ ਨਹੀਂ ਹੁੰਦਾ, ਜਿਹੜਾ ਕੰਮ ਇਹ ਸਾਰੀਆਂ ਸਰਕਾਰਾਂ ਨੇ ਕੀਤਾ। ਜਾਂਦੇ ਹੋਏ ਦੇਖ ਕੇ ਜਾਇਓ, ਇੱਥੇ ਇੱਕ ਖੰਡ ਮਿੱਲ ਹੁੰਦੀ ਸੀ ਤੁਹਾਡੇ ਜਗਰਾਉਂ 'ਚ, ਖੰਡ ਮਿੱਲ। ਓਏ ਸਰਦਾਰੋ, ਜ਼ਮੀਨਾਂ ਦੇ ਮਾਲਕੋ, ਫਸਲੀ ਵਿਭਿੰਨਤਾ ਦਾ ਰੌਲਾ ਹਰੇਕ ਸਰਕਾਰ ਨੇ ਪਾਇਆ। ਇਹ ਬਾਈ ਖੰਡ ਮਿੱਲਾਂ, ਜਿਨ੍ਹਾਂ ਚੋਂ ਤੇਰਾਂ ਵੇਚਤੀਆਂ। ਵੀਹ ਸੌ ਚੌਦਾਂ ਦੇ ਵਿੱਚ ਮੋਦੀ ਸਾਹਿਬ ਦੀ ਇੱਥੇ ਰੈਲੀ ਹੋਈ ਸੀ, ਰੈਲੀ ਚੇਤੇ ਕਰੋ। ਔਰ ਉਸ ਰੈਲੀ 'ਚ ਜਿਹੜਾ ਗਲਾਸਾਂ ਦਾ, ਪਲੇਟਾਂ ਦਾ ਗੰਦ ਪਾਇਆ ਗਿਆ ਸੀ, ਉਸ ਗੰਦ ਨੂੰ ਚੁੱਕਣ ਵਾਸਤੇ ਆਹ ਵਾਲੇ ਚੋਰੇ, ਜਿਨ੍ਹਾਂ ਦੀ ਅੱਜ ਸਰਕਾਰ ਹੈ, ਕਹਿੰਦੇ ਸੀ ਇਹ ਗੰਦ ਪਾ ਗਏ, ਅਸੀਂ ਸਫਾਈ ਕਰਦੇ ਹਾਂ। ਫੋਟੋਆਂ ਅਖਬਾਰਾਂ ਚ ਲਾਈਆਂ ਸੀ। ਮੈਂ ਲੁਧਿਆਣੇ ਨੌਕਰੀ ਕਰਦਾ ਸੀ, ਗਿਆਰਾਂ ਸਾਲ ਰਹਿੰਦਿਆਂ ਨੌਕਰੀ ਛੱਡਤੀ। ਮੈਂ ਵਾਪਸੀ ਪਿੰਡ ਨੂੰ ਜਾਣ ਲੱਗਿਆ, ਫਿਰੋਜ਼ਪੁਰ ਦਾ ਰਹਿਣ ਵਾਲਾ ਹੈ, ਦੇਖਿਆ ਕੱਲੀ ਫੋਟੋ ਲੱਗੀ ਸੀ, ਗੰਦ ਉਸੇ ਤਰ੍ਹਾਂ ਖਿਲਰਿਆ ਹੋਇਆ ਸੀ। ਇਹ ਆ ਕਿਰਦਾਰ ਸਾਡੀਆਂ ਸਿਆਸੀ ਪਾਰਟੀਆਂ ਦੇ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਸਟੇਜ ਤੋਂ ਜ਼ਿਕਰ ਹੋਇਆ ਸੀ ਕਿ ਦੋ ਹਜ਼ਾਰ ਨੌਂ ਦੇ ਵਿੱਚ ਲੈਂਡ ਪੂਲਿੰਗ ਦੇ ਤਹਿਤ ਦਿੱਤੇ ਗਏ ਪਲਾਟ।